ਆਹ ਦੇਖੋ ਗੁਟਕਾ, ਚੱਕ ਵੀ ਲਓ, ਕੋਈ ਨਹੀਂ, ਮਹਾਰਾਜ ਦੀ ਹਜ਼ੂਰੀ 'ਚ ਪਈ ਆ ਇਹ ਤਾਂ ਹੁਣ।
ਆਹ ਵੇਖੋ।
ਆਹ ਦੇਖੋ, ਇਹਦਾ ਬ੍ਰਾਂਡ ਵੀ ਦੱਸ ਦਿੰਨੇ ਆ ਕਿਹੜਾ ਆ। ਮਹਾਰਾਜ ਦੀ ਜਿਹੜੀ ਢਾਹ ਰਹੇ ਆ ਨਾ ਆਪਾਂ, ਉਹਦੇ ਵਿੱਚੋਂ ਆਹ ਤਮਾਕੂ ਗੁਟਕੇ ਦੀ ਪੁੜੀ ਨਿਕਲੀ ਆ। ਖਾਣ ਵਾਲੇ ਮਿਸਤਰੀ ਇੱਥੇ ਹੀ ਗੁਟਕਾ ਖਾਂਦੇ ਹੋਣਗੇ ਤਾਂ ਇਹਦੇ ਵਿੱਚੇ ਦੱਬ ਦਿੱਤਾ। ਚਲੋ ਬਹੁਤ ਵਧੀਆ ਹੋਇਆ, ਤਾਂ ਹੀ ਕਰਕੇ ਢਾਹ ਦਿੱਤਾ ਗਿਆ। ਭੈਣੇ, ਤਮਾਕੂ ਦੀ ਪੁੜੀ ਨਿਕਲੀ ਆ, ਦੇਖੋ। ਇੱਥੇ ਕੋਈ ਵੀ ਸਿੰਘ ਤਮਾਕੂ ਨਹੀਂ ਖਾਂਦਾ ਜਿਹੜਾ ਇੱਥੇ ਤਮਾਕੂ ਆ ਗਿਆ।
ਬੁਲਾਈ ਗ੍ਰੰਥੀ ਜੀ, ਵੱਡੇ ਵਾਲੇ ਗ੍ਰੰਥੀ ਜੀ।
ਉਹਨਾਂ ਨੂੰ ਸੁੱਖ ਲੈ ਲੈਣ ਦੋ। ਆਹ ਦੇਖੋ ਇੱਥੇ, ਇਸ ਕਰਕੇ ਮਹਾਰਾਜ ਇਹ ਚਾਹੁੰਦੇ ਸੀਗੇ ਵੀ ਢਾਹ ਦਈਏ।
ਇਹਦੀ ਫੋਟੋ, ਵੀਡੀਓ ਬਣ ਰਹੀ ਹੈ ਜੀ।
ਆਹ ਦੇਖੋ, ਆਹ ਚੇਤਾਵਨੀ, ਆਹ ਦੇਖੋ ਉੱਪਰ ਲਿਖਿਆ ਹੋਇਆ ਚੇਤਾਵਨੀ। ਆਹ ਦੇਖੋ ਗੁਟਕਾ, ਚੱਕ ਵੀ ਲਓ, ਕੋਈ ਨਹੀਂ, ਮਹਾਰਾਜ ਦੀ ਹਜ਼ੂਰੀ 'ਚ ਪਈ ਆ ਇਹ ਤਾਂ ਹੁਣ।
ਆਹ ਵੇਖੋ।
ਆਹ ਦੇਖੋ, ਇਹਦਾ ਬ੍ਰਾਂਡ ਵੀ ਦੱਸ ਦਿੰਨੇ ਆ ਕਿਹੜਾ ਆ। ਮਹਾਰਾਜ ਦੀ ਜਿਹੜੀ ਢਾਹ ਰਹੇ ਆ ਨਾ ਆਪਾਂ, ਉਹਦੇ ਵਿੱਚੋਂ ਆਹ ਤਮਾਕੂ ਗੁਟਕੇ ਦੀ ਪੁੜੀ ਨਿਕਲੀ ਆ। ਖਾਣ ਵਾਲੇ ਮਿਸਤਰੀ ਇੱਥੇ ਹੀ ਗੁਟਕਾ ਖਾਂਦੇ ਹੋਣਗੇ ਤਾਂ ਇਹਦੇ ਵਿੱਚੇ ਦੱਬ ਦਿੱਤਾ। ਚਲੋ ਬਹੁਤ ਵਧੀਆ ਹੋਇਆ, ਤਾਂ ਹੀ ਕਰਕੇ ਢਾਹ ਦਿੱਤਾ ਗਿਆ। ਭੈਣੇ, ਤਮਾਕੂ ਦੀ ਪੁੜੀ ਨਿਕਲੀ ਆ, ਦੇਖੋ। ਇੱਥੇ ਕੋਈ ਵੀ ਸਿੰਘ ਤਮਾਕੂ ਨਹੀਂ ਖਾਂਦਾ ਜਿਹੜਾ ਇੱਥੇ ਤਮਾਕੂ ਆ ਗਿਆ।
ਬੁਲਾਈ ਗ੍ਰੰਥੀ ਜੀ, ਵੱਡੇ ਵਾਲੇ ਗ੍ਰੰਥੀ ਜੀ।
ਉਹਨਾਂ ਨੂੰ ਸੁੱਖ ਲੈ ਲੈਣ ਦੋ। ਆਹ ਦੇਖੋ ਇੱਥੇ, ਇਸ ਕਰਕੇ ਮਹਾਰਾਜ ਇਹ ਚਾਹੁੰਦੇ ਸੀਗੇ ਵੀ ਢਾਹ ਦਈਏ।
ਇਹਦੀ ਫੋਟੋ, ਵੀਡੀਓ ਬਣ ਰਹੀ ਹੈ ਜੀ।
ਆਹ ਦੇਖੋ, ਆਹ ਚੇਤਾਵਨੀ, ਆਹ ਦੇਖੋ ਉੱਪਰ ਲਿਖਿਆ ਹੋਇਆ ਚੇਤਾਵਨੀ।